ਪੰਜਾਬੀਓ ਗੱਲ ਕੰਗਣਾ ਰਣਾਉਤ ਨੂੰ ਲੈ ਕੇ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ ਜਿਵੇਂ ਕਿ ਕੰਗਣਾ ਰਣਾਉਤ ਨੇ ਆਪਣੇ ਸੰਤ ਜਰਨੈਲ ਸਿੰਘ ਜੀ ਪਿੰਡਰਾਵਾਲਿਆਂ ਦੇ ਖਿਲਾਫ ਜਿਹੜੀ ਕਿ ਪੋਸਟ ਪਾ ਦਿੱਤੀ ਉਹ ਬੜਾ ਹੀ ਪੰਜਾਬ ਦੇ ਵਿੱਚ ਜਿਵੇਂ ਕਿ ਫਿਰ ਤੋਂ ਇਸ ਨੇ ਇੱਕ ਕੰਗਣਾ ਭੇੜਾ ਜਿਹੜੀ ਇਸ ਨੇ ਫਿਰ ਤੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਮੈਂ ਤੁਹਾਨੂੰ ਹੁਣ ਸਾਰੇ ਭੈਣ ਭਰਾਵਾਂ ਨੂੰ ਪੰਜਾਬ ਦੇਆਂ ਨੂੰ ਪਹਿਲਾਂ ਹੀ ਦੱਸ ਦਿਆਂ ਕਿ ਜਿਹੜੀ ਇਹਨੇ ਹੁਣ ਪੋਸਟ ਪਾਈ ਐ ਦੇਖੋ ਪਹਿਲਾਂ ਵੀ ਇਹ ਕਹਿੰਦੀ ਸੀ ਮੈਨੂੰ ਧਮਕੀਆਂ ਦਿੰਦੇ ਆ ਪੰਜਾਬ ਵਾਲੇ ਤਾਂ ਹੁਣ ਵੀ ਮੈਂ ਕਹਿੰਦਾ ਵੀ ਜੇਕਰ ਹੁਣ ਇਹਨੇ ਸੰਤਾਂ ਦੇ ਉੱਤੇ ਦੇਖੋ ਕਿੱਡੀ ਵੱਡੀ ਟਿੱਪਣੀ ਕੀਤੀ ਐ ਮੈਂ ਤੁਹਾਨੂੰ ਸਾਰੇ ਸਬੂਤ ਦੇਊਗਾ ਪਰ ਮੈਂ ਉਸ ਤੋਂ ਬਾਅਦ ਤੁਹਾਨੂੰ ਦੱਸੂਗਾ ਵੀ ਅਗਲੀ ਰਣਨੀਤੀ ਕੀ ਐ ਕਰਨਾ ਕੀ ਐ ਹੁਣ ਆਪਾਂ ਉਹ ਗੱਲਬਾਤ ਆਪਾਂ ਸਾਂਝੀ ਕਰਾਂਗੇ ਤਾਂ ਉਸ ਤੋਂ ਪਹਿਲਾਂ ਮੈਂ ਚਾਹੂੰਗਾ ਤੁਸੀਂ ਸਾਰੇ ਸਾਡੇ ਪੰਜਾਬ ਦੇ ਵਾਸੀ ਇਸ ਗੱਲ ਨੂੰ ਪੂਰਾ ਸੁਣੋ ਕਿ ਇਹਨੇ ਸੰਤਾਂ ਦੇ ਖਿਲਾਫ ਜਿਹੜੀ ਕਿ ਪੋਸਟ ਪਾਈ ਆ ਉਹਦੇ ਵਿੱਚ ਇਹਨੇ ਕਿਹਾ ਕੀ ਹੈ ਦੇਖੋ ਇਹਨੂੰ ਇੰਨੀ ਹੋੜ ਮੱਚੀ ਆ ਫਿਲਮ ਲਵਾਉਣ ਦੀ ਕਿ ਇਹਨੇ ਸਾਡੇ ਜਿਹੜੇ ਪੁਰਖੇ ਨੇ ਸਾਡੇ ਮਤਲਬ ਸਾਡਾ ਇੱਕ ਸਿੱਖਾਂ ਦਾ ਅੱਡ ਜਿਹੜਾ ਕਿ ਸੰਵਿਧਾਨ ਸਿੱਖੀ ਸਮਾਜ ਦੇ ਨਾਲ ਜੇ ਜੜ ਜੜ ਜੁੜਦੀ ਹੈ ਜਿਹੜੀਆਂ ਗੱਲਾਂ ਉਹਨਾਂ ਨੂੰ ਇਹ ਠੇਸ ਪਹੁੰਚਾਉਂਦੀ ਜਾਂਦੀ ਆ ਸਾਡੇ ਸਤ ਜਰਮੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਇਹਨੇ ਇਹਦੇ ਵਿੱਚ ਕੀ ਕਿਹਾ ਇਹ ਪੋਸਟ ਦੇ ਵਿੱਚ ਮੈਂ ਤੁਹਾਨੂੰ ਸਾਰੀ ਗੱਲ ਸੁਣਾਉਂਗਾ ਉਸ ਤੋਂ ਬਾਅਦ ਜਿਹੜੇ ਕਿ بڑے ਕਰੜੇ ਵਿਚਾਰ ਨੇ ਉਹ ਵੀ ਆਪਾਂ ਸਾਂਝੇ ਕਰਾਂਗੇ ਤੇ ਇਸ ਦੀ ਜਿਹੜੀ ਗੱਲਬਾਤ ਹੈ ਇਹਨੂੰ ਲਾਵਾਂਗੇ ਫਿਰਸੇਰੇ ਆਪਾਂ ਪਹਿਲਾਂ ਤੁਸੀਂ ਸੁਣੋ ਸਾਰੀ ਗੱਲ ਜਦੋਂ ਇਹ ਵਰਜਨ ਸੇ ਫਲੰਦੀਆ ਰੁਕਾਤਾ ਤੋਂ ਬਾਅਦ ਕੰਗਰ ਦਾ ਗੁੱਸਾ ਫਿਰਦਾ ਹੈ ਨਜ਼ਰ ਆਇਆ ਕੰਗੜਾ ਨੇ ਸੰਤ ਭਿੰਡਰਾਵਾਲੇ ਦੇ ਖਿਲਾਫ ਪੋਸਟ ਪਾਈ ਹੈ اور ਆਪਣਾ ਗੁੱਸਾ ਸਾਧਵਾਦਵਾਦੀ ਕਹਿੰਦੇ ਮੇਰੀ ਫਿਲਮ ਦਾਣ ਹੋਈ ਉਹਨਾਂ ਦੇ ਵੱਲੋਂ ਸੀ ਕਿ ਜਦੋਂ ਲੋਕ ਆ ਜਾਂਦੇ ਸੰਤ ਨੂੰ ਆਤਵਾਦੀ ਕਹਿਣ ਤੇ ਮੇਰੀ ਫਿਲਮ ਜਿਹੜੀ ਆ ਉਹ ਪ੍ਰਾਨ ਕੀਤੀ ਹੁਣ ਦੱਸੋ ਵੀ ਜਿਹੜੀ ਸੰਤ ਜਰਨੈਲ ਸਿੰਘ ਭਿੰਡਰਾਵਾਲੇ ਦੇ ਖਿਲਾਫ ਇਹਨੇ ਪੋਸਟ ਪਾਈ ਹੈ ਮੈਂ ਜ਼ਿਆਦਾ ਨਹੀਂ ਸੁਣਾ ਸਕਿਆ ਤੁਹਾਨੂੰ ਕਿਉਂਕਿ ਟਾਈਮ ਨਹੀਂ ਹੈਗਾ ਇਹਨਾਂ ਆਪਣੇ ਕੋਲ ਕਿਸੇ ਕੋਲ ਵੀ ਪਰ ਇਹਨੇ ਜਿਹੜੀ ਗੱਲ ਕਹੀ ਹੈ ਉਹਦੇ ਵਿੱਚ ਲਿਖਿਆ ਕੀ ਆ ਪੋਸਟ ਦੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਇਹਨੇ ਜਿਹੜਾ ਕੁਝ ਕਿਹਾ ਉਹ ਤੁਸੀਂ ਸੁਣ ਲਿਆ ਦੇਖੋ ਕਿੱਥੋਂ ਤੱਕ ਪਹੁੰਚ ਚੁੱਕੀ ਹੈ ਯਾਰ ਪਰ ਹੁਣ ਮੈਂ ਕਹਿਣਾ ਚਾਹੁੰਦਾ ਵੀ ਜੇਕਰ ਤੂੰ ਹੁਣ ਇਹ ਗੱਲ ਕਹਿ ਤਾ ਚੁੱਕੀ ਪੋਸਟ ਪਾ ਤਾ ਚੁੱਕੀ ਜੇ ਕਰ ਤੂੰ ਇਸ ਗੱਲ ਦਾ ਜਵਾਬ ਆਪਣਾ ਪੁੱਠਾ ਨਾ ਲਿਆ ਤੇ ਅਸੀਂ ਤੇਰੀ ਧੌਣ ਵੱਢਾਂਗੇ ਸੁਣ ਲਿਆ ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਸਾਥ ਦੇਣਾ ਹੋਊਾ ਦੱਬ ਕੇ ਇਹ ਭੇੜ ਨੇ ਸਾਡੇ ਸੰਤ ਜਰਨੈਲ ਸਿੰਘ ਜੀ ਭਿੰਡਰਾਵਾਲਿਆਂ ਨੂੰ ਬੜਾ ਹੀ ਮਤਲਬ ਇਸ ਨੇ ਮੈਂ ਕਹਿੰਦਾ ਸਾਡਾ ਖੂਨ ਖੋਲ ਜਾਂਦਾ ਵੀ ਇਸ ਨੇ ਜਿਹੜੀ ਇਹ ਸ਼ਦਾਬਲੀ ਵਰਤੀ ਆਪਦੀ ਪੋਸਟ ਦੇ ਵਿੱਚ ਉਹ ਤੁਸੀਂ ਸੁਣ ਲਈ ਹੈ ਤਾਂ ਹੁਣ ਮੈਂ ਕਹਿਣਾ ਵੀ ਇਹਦੀ ਅਸੀਂ ਤਿੰਨ ਬੰਦੇ ਜਾਵਾਂਗੇ ਇਹਦੀ ਧੌਣ ਵੱਢਾਂਗੇ ਨਹੀਂ ਤਾਂ ਤੇਰੇ ਕੋਲੇ ਸਿਰਫ ਇੱਕ ਰਸਤਾ ਜਾ ਅਕਾਲ ਤਖਤ ਸਾਹਿਬ ਤੇ ਜਾ ਕੇ ਚਰਨਾਂ ਦੇ ਵਿੱਚ ਸਿਰ ਧਰ ਕੇ ਗੁਰੂ ਸਾਹਿਬ ਦੇ ਜਿੰਨਾ ਛੇਤੀ ਹੋ ਸਕਦਾ ਤੂੰ ਉਹਦੇ ਤੋਂ ਮਾਫੀ ਮੰਗ ਲਾ ਗੁਰੂ ਸਾਹਿਬ ਨੂੰ ਜਾ ਕੇ ਕਹਿ ਵੀ ਮੇਰੇ ਤੋਂ ਗਲਤੀ ਹੋਈ ਹੈ ਤੇ ਇਹਨਾਂ ਗੱਲਾਂ ਦਾ ਤੂੰ ਪਿੱਛਾ ਛੱਡ ਦੇ ਤੂੰ ਇੰਨੀ ਹੋੜ ਮੱਚ ਗਈ ਤੈਨੂੰ ਐਮਰਜੈਂਸੀ ਫਿਲਮ ਲਵਾਉਣ ਦੀ ਜਿਵੇਂ ਕਿ ਤੈਨੂੰ ਦਿਖਦਾ ਹੀ ਕੁਝ ਨਹੀਂ ਕੱਲਾ ਸੰਤ ਜਰਨੈਲ ਸਿੰਘ ਜੀ ਭਿੰਡਰਾਵਾਲਾ ਤੇ ਜਿਹੜੀ ਸਾਡੀ ਸਿੱਖੀ ਕੌਮ ਹੈ ਇਹ ਹੀ ਦਿਖਦੇ ਨੇ ਬਸ ਜਿਹੜਾ ਤੇਰੇ ਥੱਪੜ ਪਿਆ ਸੀ ਉਹ ਥੱਪੜ ਦਾ ਬਦਲਾ ਤੂੰ ਬਹੁਤ ਜ਼ਿਆਦਾ ਗੰਭੀਰਤਾ ਨਾਲ ਲੈ ਰਹੀ ਹੈ ਪਰ ਸਾਡੀ ਜਿਹੜੀ ਕੌਮ ਹੈ ਇਹ ਤੈਨੂੰ ਕਿਸੇ ਵੀ ਰਾਹ ਦੇ ਵਿੱਚ ਸਫਲ ਨਹੀਂ ਹੋਣ ਦੇਊਗੀ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਾ ਪਰ ਤੇਰਾ ਜਿਹੜਾ ਹੁਣ ਪੂਰਾ ਸੰਸਾਰ ਦੀ ਆਵਾਜ਼ ਆ ਮੈਂ ਇਕੱਲਾ ਨਹੀਂ ਕਹਿੰਦਾ ਵੀ ਤੇਰਾ ਹੁਣ ਅੰਤ ਆ ਚੁੱਕਿਆ ਇਹ ਪੂਰੇ ਲੋਕ ਕਹਿ ਰਹੇ ਨੇ ਸਾਡੇ ਪੰਜਾਬ ਵਾਸੀ ਨਹੀਂ ਇਕੱਲੇ ਬਾਹਰ ਲਿਆਂ ਸਟੇਟਾਂ ਦੇ ਵਿੱਚੋਂ ਮੰਗ ਉੱਠ ਖੜੀ ਆ ਕਿ ਜਿਹੜੀ ਇਹ ਔਰਤ ਹੈ ਇਹ ਬੜੀ ਹੀ ਮਤਲਬਾੜੀ ਬੇਰਹਿਮ ਹੈ ਜਿਵੇਂ ਕਿ ਮੈਂ ਹੁਣ ਤੇਰੀ ਟਿੱਪਣੀ ਕਰਾਂ ਦਾ ਕਰਾਂ ਕਿਹਦੇ ਨਾਲ ਤੂੰ ਤਾਂ ਇੰਨੀ ਹੱਦਾਂ ਪਾਰ ਕਰ ਗਈ ਕਿ ਤੇਰੀ ਤੁਲਨਾ ਵੀ ਨਹੀਂ ਕਰ ਸਕਦੇ ਸਗੋਂ ਦੂਜੇ ਲੋਕਾਂ ਦੀ ਤੁਲਨਾ ਤੇਰੇ ਨਾਲ ਹੋ ਜਾਂਦੀ ਹੈ ਤੂੰ ਸੇਮ ਇੰਦਰਾ ਗਾਂਧੀ ਦਾ ਦੂਜਾ ਰੂਪ ਬਣ ਕੇ ਮੈਂ ਤੈਨੂੰ ਇੱਕ ਗੱਲ ਹੋਰ ਦੱਸ ਦੇਵਾਂ ਸਾਡੇ ਗੁਰੂ ਸਾਹਿਬ ਦੀਆਂ ਜਿਹੜੀਆਂ ਨੇ ਭਵਿੱਖਵਾਣੀਆਂ ਉਹ ਸੱਚ ਹੁੰਦੀਆਂ ਜਾਂਦੀਆਂ ਨੇ ਪਰ ਗੁਰੂ ਸਾਹਿਬ ਨੇ ਇੱਕ ਹੋਰ ਵੀ ਕਰੀ ਹੈ ਵੀ ਸਿੱਖੀ ਦਾ ਰਾਜ ਆਉਣਾ ਦੁਬਾਰੇ ਤੇ ਉਹਦੇ ਵਿੱਚ ਇੱਕ ਦਲੀਪ ਸਿੰਘ ਨਾਂ ਦਾ ਸਿੰਘ ਹੋਊਗਾ ਤੇ ਤੇਰੇ ਵਰਗੀਆਂ ਭੇਡਾਂ ਨੂੰ ਤੇ ਤੇਰੇ ਵਰਗੀਆਂ ਜਿਹੜੀਆਂ ਇਹ ਜੀਆਂ ਔਰਤਾਂ ਨੇ ਉਹਨਾਂ ਨੂੰ ਸਿਰੇ ਲਾਉਣਾ ਪਊਗਾ ਤੇ ਜੇ ਹੁਣ ਤੂੰ ਜੇ ਹੁਣ ਤੂੰ ਜੇ ਵਾਪਸ ਨਾ ਲਈ ਨਾ ਇਹ ਗੱਲ ਦੀ ਪੋਸਟ ਦੀ ਗੱਲ ਤੇ ਤੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਨਾ ਮਾਫੀ ਮੰਗੀ ਤੇ ਮੈਂ ਪੱਕੇ ਤੌਰ ਤੇ ਕਹਿਣਾ ਵੀ ਤੇਰਾ ਜਿਹੜਾ ਅੰਜਾਮ ਹੋਊਗਾ ਉਹ ਬੜਾ ਭਿਆਨਕ ਹੋਊਗਾ ਪੂਰਾ ਸੰਸਾਰ ਵੇਖੂਗਾ ਪੰਜਾਬ ਦੇ ਨਾਲ ਕੰਗਣਾ ਨੇ ਪੰਗਾ ਲਿਆ ਤੇ ਕੰਗਣਾ ਨੂੰ ਇਸ ਦਾ ਹਰਜਾਨਾ ਕੀ ਭੁਗਤਣਾ ਪਿਆ ਤਾਂ ਮੇਰੀ ਹੁਣ ਜਿੰਨੇ ਸਾਡੇ ਪੰਜਾਬ ਵਾਸੀ ਆ ਦੇਖੋ ਇਹ ਕੋਈ ਵੀਡੀਓ ਦੇਖਣ ਵਾਲਾ ਕੋਈ ਮੈਸੇਜ ਕੱਲਾ ਨਹੀਂ ਹੁੰਦਾ ਕਿਉਂਕਿ ਇਹਦੇ ਵਿੱਚ ਸਾਡੇ ਸਿੱਖੀ ਕੌਮ ਦੇ ਨਾਲ ਜੁੜੀਆਂ ਹੋਈਆਂ ਇਹ ਜੀਆਂ ਗੰਭੀਰਤਾ ਹੋਈਆਂ ਗੱਲਾਂ ਨੇ ਜਿਹੜੀਆਂ ਸੀਨਾ ਪਾੜ ਦਿੰਦੀਆਂ ਜਿਹੜਾ ਬੰਦਾ ਪੂਰੇ ਤਰ੍ਹਾਂ ਜੁੜਿਆ ਹੁੰਦਾ ਗੁਰੂ ਘਰ ਦੇ ਵਿੱਚ ਜਾਂ ਜਾਂਦਾ ਕਹਿ ਲੋ ਤੇ ਚਾਹੇ ਸਾਡਾ ਕੋਈ ਸਿੱਖ ਸਾਡਾ ਹੋਰ ਕਹਿ ਲੋ ਜਦੋਂ ਹੋ ਇਸ ਗੱਲ ਨੂੰ ਸੁਣਦਾ ਤਾਂ ਸਮਝੋ ਇਹ ਲੱਗਦਾ ਵੀ ਜਿਵੇਂ ਸਾਡੇ ਪਿਓ ਦੇ ਖਿਲਾਫ ਕਿਸੇ ਨੇ ਗੱਲ ਕੀਤੀ ਹੈ ਤਾਂ ਹੁਣ ਤੁਸੀਂ ਇਸ ਗੱਲ ਨੂੰ ਜਰੋਂਗੇ ਇਹ ਤੁਹਾਡਾ ਜਮੀਰ ਜਾਂ ਤੁਹਾਡੀ ਸੋਚ ਜਾਣਦੀ ਹੈ ਪਰ ਮੈਂ ਕਹਿੰਨਾ ਵੀ ਵੱਡੇ ਪੱਦਰ ਤੇ ਸਾਥ ਦੇ ਕੇ ਵੱਡੇ ਪੱਦਰ ਤੇ ਸਾਥ ਦੇ ਕੇ ਇਹ ਮੈਸੇਜ ਉਸ ਭੇਡ ਤੇ ਕਪਚਾ ਦਿਓ ਤਾਂ ਕਿ ਉਸ ਨੂੰ ਪਤਾ ਲੱਗੇ ਪੰਜਾਬ ਦੇ ਜਿਹੜੇ ਵਾਸੀ ਨੇ ਇੱਕ ਇੱਕ ਨੌਜਵਾਨ ਦੀ ਖੂਨ ਦੇ ਵਿੱਚ ਰਗਾਂ ਦੇ ਵਿੱਚ ਸਾਡੇ ਗੁਰੂਆਂ ਦਾ ਸਿੰਘਾਂ ਦਾ ਉਹ ਜज्ਵਾ ਦੌੜ ਦਾ ਤੇਰੇ ਵਰਗੀਆਂ ਭੇਡਾਂ ਦਾ ਅਸੀਂ ਮਲਿਆ ਮੇਟ ਕਰ ਦਿਆਂਗੇ ਕਿਉਂਕਿ ਅਸੀਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਾ ਚਾਹ ਗੁਰੂ ਗੋਬਿੰਦ ਸਿੰਘ ਜੀ ਹੋਣ ਕਿਸੇ ਦੇ ਵੀ ਖਿਲਾਫ ਸਾਡੇ ਪੁਰਖਿਆਂ ਦੇ ਖਿਲਾਫ ਅਸੀਂ ਕੋਈ ਵੀ ਸ਼ਬਦ ਬਰਦਾਸ਼ਤ ਨਹੀਂ ਕਰਦੇ ਤੇ ਤੂੰ ਪੋਸਟ ਪਾ ਕੇ ਹਰ ਦਿਨ ਇੱਕ ਮਜ਼ਾਕ ਬਣਾ ਰੱਖਿਆ ਜਵਾਕਾਂ ਵਾਲੀ ਗੱਲ ਬਣਾ ਰੱਖੀ ਐ ਵੀ ਮੈਂ ਜਿੰਨੂੰ ਮਰਜ਼ੀ ਪੋਸਟ ਪਾ ਕੇ ਕੁਝ ਵੀ ਟਿੱਪਣੀ ਕਰਦੇ ਆ ਕਿਸੇ ਤੇ ਵੀ ਕਿਸੇ ਦੇ ਮਨ ਨੂੰ ਕਿੰਨੀ ਭਾਵਨਾਵਾਂ ਨੂੰ ਠੇਸ ਪਹੁੰਚਦੀ ਐ ਜਾਣਦੀ ਆ ਪਰ ਤੂੰ ਕੀ ਜਾਣੇਗੀ ਜਿਹੜੇ ਆਪਦੇ ਮਾਪਿਆਂ ਨੂੰ ਨਹੀਂ ਤੂੰ ਆਪਦੇ ਪਿਓ ਨੂੰ ਕਹਿੰਦਾ ਸੀ ਮੈਂ ਤੇਰੇ ਮੂੰਹ ਤੇ ਮਾਰੂੰਗੀ ਇਹ ਗੱਲ ਸਾਰੇ ਲੋਕ ਜਾਣਦੇ ਨੇ ਤੇ ਸਾਡੇ ਗੁਰੂਆਂ ਦੀ ਕੀ ਇੱਜ਼ਤ ਕਰਨੀ ਤੂੰ ਕਾ ਹੁਣ ਮੇਰੀ ਅਪੀਲ ਸਾਡੇ ਵਾਲੇ ਲੋਕਾਂ ਨੂੰ ਹੀ ਆ ਵੀ ਵੱਧ ਤੋਂ ਵੱਧ ਇਸ ਮੀਡੀਆ ਦਾ ਜਿਹੜਾ ਕਿ ਵੀਡੀਓ ਦਾ ਮੈਸੇਜ ਆ ਇਹਨੂੰ ਕੰਗਣਾ ਤੱਕ ਹੀ ਪਹੁੰਚਾਉਣਾ ਇਹ ਤੁਹਾਡੀ ਜ਼ਿੰਮੇਵਾਰੀ ਲਾ ਦਿੱਤੀ ਹੈ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਭੈਣ ਭਰਾ ਤੁਸੀਂ ਰਲ ਮਿਲ ਕੇ ਇਹ ਭੇਡ ਤੱਕ ਸਨੇਹਾ ਪਹੁੰਚਾਓ ਕਿ ਪੰਜਾਬ ਦੇ ਵਿੱਚ ਕੈਸਾ ਨੌਜਵਾਨ ਬੈਠਾ ਹੈ ਜਿਹੜਾ ਤੇਰਾ ਸੋਧਾ ਵੀ ਲਾ ਸਕਦਾ ਤੇਰਾ ਕੋਈ ਵੀ ਇੰਜਾਮ ਤੱਕ ਤੈਨੂੰ ਪਹੁੰਚਾ ਸਕਦਾ ਕਿਉਂਕਿ ਅਸੀਂ ਨਹੀਂ ਜਾ ਸਕਦੇ ਹੋਰ ਵੀ ਸਾਡੇ ਭੈਣ ਭਰਾ ਨੇ ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਭਰਿਆ ਹੋਇਆ ਇਹਨਾਂ ਗੰਡਾ ਨੂੰ ਲੈ ਕੇ ਤੇ ਜਿਹੜੇ ਕਿ ਉਹ ਅੱਗੇ ਨਹੀਂ ਆ ਕੇ ਦੱਸਦੇ ਉਹ ਅੱਡ ਗੱਲ ਆ ਪਰ ਕਿਤੇ ਨਾ ਕਿਤੇ ਪੰਜਾਬੀ ਹੁਣ ਛੋਡੀ ਜ਼ਿੰਮੇਵਾਰੀ ਬਣਦੀ ਆ ਵੀ ਇਸ ਵੀਡੀਓ ਨੂੰ ਵੱਡੇ ਪੱਧਰ ਤੇ ਅੱਗੇ ਤੇ ਕਪਚਾਉਣਾ ਕਿਉਂਕਿ ਇਹੀ ਚੀਜ਼ਾਂ ਹੁੰਦੀਆਂ ਨੇ ਕਿ ਬੰਦੇ ਨੂੰ ਬੰਦੇ ਦੇ ਨਾਲ ਜੋੜ ਕੇ ਰੱਖ ਦਿਆਂ ਨੇ ਤੇ ਅੱਗੇ ਤੇ ਕਪਣਾ ਮੈਸੇਜ ਲੈ ਕੇ ਜਾਂਦਿਆਂ ਨੇ ਤਾਂ ਇਸ ਭੇੜ ਤੇ ਇੱਕ ਮੇਰਾ ਸਨੇਹਾ ਜ਼ਰੂਰ ਪਛਾ ਦਿਓ ਪੰਜਾਬੀਓ ਕੋਈ ਵੀ ਸਹਿੰਗਾ ਕੋਈ ਭੈਣ ਆ ਕੋਈ ਮਾਪਿ ਭਰਾ ਬਜ਼ੁਰਗ ਕੋਈ ਵੀ ਆ ਸਾਰਿਆਂ ਦਾ ਫਰਜ਼ ਆ ਦੇਖੋ ਕੱਲੇ ਦੀ ਨਹੀਂ ਹੈਗੀ ਗੱਲ ਇਹ ਇਹ ਗੱਲ ਆਪਣੀ ਸਿੱਖੀ ਕੌਮ ਆ ਜਿਹੜੀ ਆ ਸਾਰਿਆਂ ਦਾ ਹੀ ਆ ਪੰਥ ਤਾਂ ਆਪਣੇ ਪੰਥ ਦੇ ਉੱਤੇ ਉਂਗਲੀ ਉੱਠ ਖੜੀ ਕਿ ਜਰੋਂਗੇ ਮੈਂ ਹਿਮਾਚਲ ਵਾਲੇ ਭਰਾਵਾਂ ਨੂੰ ਵੀ ਅਪੀਲ ਕਰਦਾ ਜਿਹੜੇ ਸਾਡੇ ਭਰਾ ਹਿਮਾਚਲ ਦੇ ਵਿੱਚ ਕੋਈ ਵੀ ਆ ਚਾਹ ਹਿੰਦੂ ਆ ਚਾਹ ਸਿੱਖ ਵੀ ਤੁਸੀਂ ਵੀ ਥੋੜਾ ਜਿਆ ਪਰਾਲਾ ਕਰੋ ਤੇ ਇਸ ਭੇੜ ਦਾ ਜਿਹੜਾ ਵਿਰੋਧ ਕਰੋ ਵੈਸੇ ਹੋ ਹੀ ਰਿਹਾ ਵੱਡੇ ਪੱਦਰ ਤੇ ਪਰ ਹੁਣ ਮੇਰੀ ਇੱਕ ਹੋਰ ਅਪੀਲ ਹੈ ਜਿਹੜਾ ਭੈਣ ਭਰਾ ਨਵਾਂ ਚੈਨਲ ਤੇ ਹੁੰਦਾ ਉਹ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਪੰਜਾਬ ਦੇ ਪ੍ਰਤੀ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੇ ਪਹੁੰਚਦਾ ਰਹੇ ਬੈਲ ਦੀ ਘੰਟੀ ਜਰੂਰ ਦਵਾ ਦੇਣਾ ਜੀ ਧੰਨਵਾਦ